ਇਨਸਾਨ ਨੂੰ ਇਉਂ ਲੱਗਦਾ ਹੈ ਜਿਵੇਂ ਧਰਤੀ ਸਿਰਫ ਉਹਨਾਂ ਦੀ ਹੀ ਜਾਗੀਰ ਹੈ। ਪਰਮਾਤਮਾ ਨੇ ਤਾਂ ਜੋ ਵੀ ਜੀਵ ਸਿਰਜੇ ਹਨ, ਧਰਤੀ ਤਾਂ ਸਭਨਾਂ ਦੀ ਹੈ। ਫਿਰ ਕਿਉਂ ਇਨਸਾਨ ਬਾਕੀ ਜੀਵ ਜੰਤੂਆਂ ਨੂੰ ਅਣਗਹਿਲਾ ਕਰਕੇ ਸਿਰਫ ਆਪਣੇ ਫਾਇਦੇ ਲਈ ਹਰ ਚੀਜ਼ ਦੀ ਵਰਤੋਂ ਕਰ ਰਿਹਾ? ਥਾਂ ਥਾਂ 'ਤੇ ਰੁੱਖ ਕੱਟੇ ਜਾ ਰਹੇ ਹਨ, ਕਿਤੇ ਤਾਂ ਪੂਰਾ ਜੰਗਲ ਹੀ ਕੱਟਣ ਦੀ ਕਗਾਰ 'ਤੇ ਖੜ੍ਹਾ ਹੈ। ਜੰਗਲ ਜੋ ਕਿ ਅਨੇਕਾਂ ਹੀ ਜੀਵਾਂ ਦਾ ਘਰ ਹੈ। ਸੋਚੋ, ਜੇਕਰ ਸਾਡਾ ਕੋਈ ਘਰ ਢਾਵੇ ਤਾਂ ਸਾਨੂੰ ਕਿਵੇਂ ਲੱਗੇਗਾ? ਰੁੱਖ ਤਾਂ ਕੁਦਰਤ ਦੀ ਇੱਕ ਵਡਮੁੱਲੀ ਦਾਤ ਹੈ ਇਸ ਧਰਤ 'ਤੇ। ਰੁੱਖ ਤਾਂ ਹਮੇਸ਼ਾ ਹੀ ਸਾਨੂੰ ਕੁਝ ਨਾ ਕੁਝ ਦਿੰਦੇ ਨੇ, ਜਿਵੇਂ ਕਿ ਠੰਡੀ ਛਾਂ, ਫਲ, ਸਬਜ਼ੀਆਂ, ਦਵਾਈਆਂ ਅਤੇ ਸਾਨੂੰ ਸਾਹ ਲਈ ਆਕਸੀਜਨ ਵੀ ਤਾਂ ਰੁੱਖ ਹੀ ਦੇ ਰਹੇ ਨੇ। ਤਾਂ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋ ਕੀ ਦੇ ਕੇ ਜਾਵਾਂਗੇ? ਅੱਜ ਲੋੜ ਪੈਸਾ ਜੋੜਨ ਦੀ ਨਹੀਂ ਹੈ, ਸਗੋਂ ਰੁੱਖਾਂ ਨੂੰ ਸੰਭਾਲ ਕੇ ਰੱਖਣ ਦੀ ਹੈ। ਜੇ ਸਾਹ ਹੀ ਨਾ ਲੈ ਪਾਏ ਤਾਂ ਪੈਸੇ ਦਾ ਕੀ ਕਰਾਂਗੇ? ਗੁਰਬਾਣੀ ਵਿੱਚ ਵੀ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਅੱਜ ਆਪਾਂ ਨਾ ਤਾਂ ਪਾਣੀ ਨੂੰ ਬਚਾਉਣ ਲਈ ਕੁਛ ਕਰ ਰਹੇ ਹਾਂ ਅਤੇ ਨਾ ਹੀ ਸੋਹਣੀ ਕੁਦਰਤ ਨੂੰ। ਜੇ ਥੋੜ੍ਹਾ ਥੋੜ੍ਹਾ ਵੀ ਸਾਰੇ ਜਾਗਰੂਕ ਹੋ ਜਾਣ ਤਾਂ ਇਸ ਵਿਸ਼ੇ 'ਤੇ ਬਹੁਤ ਵੱਡਾ ਬਦਲਾਅ ਲਿਆ ਕੇ ਜਾ ਸਕਦਾ। ਚਲੋ ਹੋਰ ਨਹੀਂ ਤਾਂ ਆਪਣੇ ਆਲੇ ਦੁਆਲੇ ਕਿਸੇ ਖਾਲੀ ਥਾਂ 'ਤੇ ਆਪਣੇ ਜਨਮ ਦਿਨ 'ਤੇ ਹੀ ਇੱਕ ਬੂਟਾ ਲਾ ਲਓ ਅਤੇ ਉਸ ਬੂਟੇ ਵਿੱਚ ਪਾਣੀ ਪਾਓ ਉਸਦੇ ਵੱਡਾ ਹੋਣ ਤੱਕ, ਉਸਦੀ ਸੰਭਾਲ ਕਰੋ। ਜੇ ਸਾਰੇ ਚਾਹੁਣ ਤਾਂ ਗਰਮੀ ਦੀ ਸਮੱਸਿਆ ਦਾ ਹੱਲ ਬਹੁਤ ਜਲਦੀ ਕੀਤਾ ਜਾ ਸਕਦਾ ਅਤੇ ਮੌਸਮ ਪਹਿਲਾਂ ਦੀ ਤਰ੍ਹਾਂ ਖੁਸ਼ਨੁਮਾ ਹੋ ਸਕਦਾ।